ਇਹ ਮੇਰਾ ਦੁਕਾਨਾਂ ਸੀ ਦੋ ਤੇ ਦੋਏ ਰੁੜ ਗਈਆਂ ਨੇ। ਹਾਂ।
ਹੌਸਲਾ ਫੇਰ ਵੀ ਹੈ, ਤੁਰੇ ਫਿਰਦੇ ਹੋ।
ਆਹੋ, ਕੀ ਕਰਨਾ ਫਿਰ ਹੌਸਲਾ ਹੁਣ, ਬੱਚੇ ਠੀਕ ਨੇ ਤੇ ਸਭ ਕੁਝ ਮਿਲ ਜਾਣਾ। ਹਾਂਜੀ।
ਦੁਕਾਨਾਂ ਦਾ ਕਿੰਨਾ ਨੁਕਸਾਨ?
ਦੁਕਾਨ ਮੇਰਾ ਵੇਲਣਾ ਸੀ, ਇੱਕ ਇੰਜਣ ਸੀ ਤੇ ਨਾਲ ਹੋਰ ਸਮਾਨ ਸੀ ਵਿੱਚ, ਤੇ ਉਹ ਸਾਰਾ ਹੀ ਰੁੜ ਕੇ ਉਹ ਚੱਲ ਗਿਆ ਵਾ ਜੇ, ਉਹ ਵੇਖੋ।
ਦੁੱਖਾਂ ਨਾਲ ਜੂਝਦਾ ਪੰਜਾਬ ਆਉਂਦਾ ਵੇਖਿਆ।
ਕੀ ਕਰਨਾ ਫਿਰ, ਹੈ ਤੇ ਰੱਬ ਦੀ ਮਰਜ਼ੀ ਆ। ਹਾਂਜੀ।
ਰੱਬ ਦਾ ਭਾਣਾ ਮੰਨ ਲਿਆ।
ਮੰਨ ਲਿਆ ਜੀ, ਮਿੱਠਾ ਕਰਕੇ ਮੰਨਣਾ ਪੈਣਾ।
ਚਿਰਾਂ ਪਿੱਛੋਂ ਵੇਖਿਆ ਸੀ ਖਿੜਿਆ ਗੁਲਾਬ ਜੀ, ਹਾਕਮਾਂ ਦੇ ਚਿਹਰੇ ਤੇ ਨਕਾਬ ਆਉਂਦਾ ਵੇਖਿਆ। ਦੁੱਖਾਂ ਨਾਲ ਜੂਝਦਾ ਪੰਜਾਬ ਆਉਂਦਾ ਵੇਖਿਆ ਅੱਜ ਮੇਰੇ ਨੈਣਾਂ ਨੇ।
ਇਹ ਮੇਰਾ ਦੁਕਾਨਾਂ ਸੀ ਦੋ ਤੇ ਦੋਏ ਰੁੜ ਗਈਆਂ ਨੇ। ਹਾਂ।
ਹੌਸਲਾ ਫੇਰ ਵੀ ਹੈ, ਤੁਰੇ ਫਿਰਦੇ ਹੋ।
ਆਹੋ, ਕੀ ਕਰਨਾ ਫਿਰ ਹੌਸਲਾ ਹੁਣ, ਬੱਚੇ ਠੀਕ ਨੇ ਤੇ ਸਭ ਕੁਝ ਮਿਲ ਜਾਣਾ। ਹਾਂਜੀ।
ਦੁਕਾਨਾਂ ਦਾ ਕਿੰਨਾ ਨੁਕਸਾਨ?
ਦੁਕਾਨ ਮੇਰਾ ਵੇਲਣਾ ਸੀ, ਇੱਕ ਇੰਜਣ ਸੀ ਤੇ ਨਾਲ ਹੋਰ ਸਮਾਨ ਸੀ ਵਿੱਚ, ਤੇ ਉਹ ਸਾਰਾ ਹੀ ਰੁੜ ਕੇ ਉਹ ਚੱਲ ਗਿਆ ਵਾ ਜੇ, ਉਹ ਵੇਖੋ।
ਦੁੱਖਾਂ ਨਾਲ ਜੂਝਦਾ ਪੰਜਾਬ ਆਉਂਦਾ ਵੇਖਿਆ।
ਕੀ ਕਰਨਾ ਫਿਰ, ਹੈ ਤੇ ਰੱਬ ਦੀ ਮਰਜ਼ੀ ਆ। ਹਾਂਜੀ।
ਰੱਬ ਦਾ ਭਾਣਾ ਮੰਨ ਲਿਆ।
ਮੰਨ ਲਿਆ ਜੀ, ਮਿੱਠਾ ਕਰਕੇ ਮੰਨਣਾ ਪੈਣਾ।
ਚਿਰਾਂ ਪਿੱਛੋਂ ਵੇਖਿਆ ਸੀ ਖਿੜਿਆ ਗੁਲਾਬ ਜੀ, ਹਾਕਮਾਂ ਦੇ ਚਿਹਰੇ ਤੇ ਨਕਾਬ ਆਉਂਦਾ ਵੇਖਿਆ। ਦੁੱਖਾਂ ਨਾਲ ਜੂਝਦਾ ਪੰਜਾਬ ਆਉਂਦਾ ਵੇਖਿਆ ਅੱਜ ਮੇਰੇ ਨੈਣਾਂ ਨੇ।